ਤੁਹਾਡੀ ਸੀਟ ਰਹਿ ਗਈ ਲਾਸਟ, ਸ੍ਰੀ ਫਤਹਿਗੜ੍ਹ ਸਾਹਿਬ। ਅਮਰ ਸਿੰਘ ਕਾਂਗਰਸ ਵੱਲੋਂ ਲੜ ਰਹੇ ਨੇ, ਗੁਰਪ੍ਰੀਤ ਸਿੰਘ ਜੀਪੀ, ਗੇਜਾ ਸਿੰਘ ਵਾਲਮੀਕ ਭਾਜਪਾ ਵੱਲੋਂ, ਜੀਪੀ ਸਾਹਿਬ ਆਮ ਆਦਮੀ ਪਾਰਟੀ ਵੱਲੋਂ, ਬਿਕਰਮ ਸਿੰਘ ਖਾਲਸਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹਦੇ ਚਿਹਰੇ ਵੀ ਇੱਥੋਂ ਚੋਣ। ਕਿਵੇਂ ਦੇਖਦੇ ਹੋ ਤੁਸੀਂ?
ਇਹ ਸੀਟ ਪਰ ਸਾਡੀ ਪਰ ਤਿਰਕੋਣ ਮੁਕਾਬਲਾ ਹੈ।
ਹੂੰ
ਗੇਜਾ ਰਾਮ ਵਾਲਮੀਕੀ ਵੀ ਭਾਵੇਂ ਇੱਕ ਵਧੀਆ ਕੈਂਡੀਡੇਟ ਨੇ, ਪਰ ਉਹ ਤਾਂ ਮੁਕਾਬਲੇ ਤੋਂ ਬਾਹਰ ਨੇ।
ਜੀ ਹੂੰ
ਮੁਕਾਬਲਾ ਹੈਗਾ ਜੀ ਉਰੇ ਅਮਰ ਸਿੰਘ ਕਾਂਗਰਸ ਵੱਲੋਂ, ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਜੀਪੀ ਅਤੇ ਆਪਣਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਿਕਰਮਜੀਤ ਸਿੰਘ ਖਾਲਸਾ।
ਹੂੰ ਹੂੰ ਜੀ ਜੀ
ਤੇ ਬਿਕਰਮਜੀਤ ਸਿੰਘ ਖਾਲਸਾ ਵੀ ਸ਼ਹਿਰਾਂ 'ਚ ਜਾ ਕੇ ਪਛੜ ਰਹੇ ਨੇ, ਪਿੰਡਾਂ 'ਚੋਂ ਅੱਛੀ ਵੋਟ ਮਿਲ ਰਹੀ ਹੈ ਉਹਨਾਂ ਨੂੰ, ਪਰ ਉਹ ਸ਼ਹਿਰਾਂ ਦੇ ਵਿੱਚ ਜਾ ਕੇ ਪਛੜ ਰਹੇ ਨੇ।
ਜੀ ਜੀ
ਸੋ ਮੁਕਾਬਲੇ ਤੋਂ ਉਹਨਾਂ ਨੇ ਵੀ ਸ਼ਹਿਰਾਂ 'ਚ ਜਾ ਕੇ ਬਾਹਰ ਹੋ ਜਾਣਾ।
ਹੂੰ ਜੀ
ਆਖਰਕਾਰ ਰਹਿ ਗਈ ਦੋ ਕੋਣ ਤੇ ਜੀਪੀ ਔਰ ਡਾਕਟਰ ਅਮਰ ਸਿੰਘ ਦੇ ਵਿਚਕਾਰ।
ਹੂੰ ਜੀ
ਜਿੱਥੇ ਤੱਕ ਹੈਗਾ ਸਰਹੰਦ, ਫਤਹਿਗੜ੍ਹ ਸਾਹਿਬ, ਸਮਰਾਲਾ ਤੇ ਅਮਲੋਹ, ਇੱਥੇ ਲਗਭਗ ਗੁਰਪ੍ਰੀਤ ਸਿੰਘ ਜੀਪੀ ਹੋਰਾਂ ਨੂੰ ਬੜਤ ਮਿਲੇਗੀ।
ਹੂੰ ਜੀ ਹੂੰ
ਉਸ ਤੋਂ ਬਾਅਦ ਜਦੋਂ ਉੱਪਰ ਨੂੰ ਚਲੇ ਗਏ ਲੁਧਿਆਣਾ, ਸੌਰੀ ਲੁਧਿਆਣਾ ਨਹੀਂ, ਖੰਨਾ, ਪਾਇਲ, ਸਾਹਨੇਵਾਲ, ਰਾਏਕੋਟ, ਉੱਥੇ ਜਾ ਕੇ ਡਾਕਟਰ ਅਮਰ ਸਿੰਘ ਭਾਰੀ ਨੇ।
ਹੂੰ ਜੀ ਹੂੰ
ਸੋ ਮੁਕਾਬਲਾ ਦਿਲਚਸਪ ਰਹੇਗਾ, ਬਹੁਤ ਨੇੜੇ ਦਾ ਮੁਕਾਬਲਾ ਰਹੇਗਾ ਜੀਪੀ ਔਰ ਡਾਕਟਰ ਅਮਰ ਸਿੰਘ ਦੇ ਵਿਚਕਾਰ।
ਜੀ ਹੂੰ
ਹੁਣ ਦੋਵਾਂ ਦੇ ਵਿੱਚੋਂ ਜਿਹੜਾ ਬੰਦਾ ਆਪਣੇ ਸਪੋਰਟਰਾਂ ਨੂੰ ਵਧੀਆ ਤਰੀਕੇ ਨਾਲ ਭੁਗਤਾ ਗਿਆ ਹੋਇਆ, ਉਹ ਜਿੱਤ ਜਾਏਗਾ।
ਹੂੰ
ਕਾਂਟੇਦਾਰ ਮੁਕਾਬਲਾ ਹੈ। ਜਿਸ ਦਿਨ ਪਹਿਲੇ ਦਿਨ ਇਹ ਲੱਗ ਰਿਹਾ ਸੀ ਕਿ ਜੀਪੀ ਉਹਨਾਂ ਵਾਸਤੇ ਇਹ ਬਹੁਤ ਸੌਖੀ ਸੀਟ ਲੱਗ ਰਹੀ ਸੀ, ਪਰ ਪਿਛਲੇ ਪੰਜ ਛੇ ਦਿਨਾਂ ਦੇ ਵਿੱਚ ਡਾਕਟਰ ਅਮਰ ਸਿੰਘ ਉਹਨਾਂ ਨੇ ਬਹੁਤ ਜ਼ਿਆਦਾ ਆਪਣੇ ਆਪ 'ਚ ਸੁਧਾਰ ਕੀਤਾ ਆਪਣੀ ਲਾਈਫ।
ਹੂੰ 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 ਉਹਦਾ ਅਸਰ ਦਿਖਿਆ ਤੇ ਮਾਮਲਾ ਕਿ ਕਿੰਨੀ ਕੁ ਤੁਹਾਨੂੰ ਲੱਗਦਾ ਲੀਡ ਦਾ ਕਿੰਨਾ ਕੁ ਅਸਰ ਰਹੇਗਾ?
ਬਹੁਤ ਲੰਬੀ ਲੀਡ ਨਹੀਂ ਹੋਏਗੀ, ਵੀਹ ਜਾਂ ਤੀਹ ਹਜ਼ਾਰ ਦੀ ਲੀਡ ਦੇ ਨਾਲ ਸਾਰਾ ਕੁਝ ਹੋਣਾ ਉਰੇ ਵੀ।
ਹੂੰ ਬਿਲਕੁਲ, ਯਾਨੀ ਕਿ ਪੂਰੇ ਪੰਜਾਬ ਦੀਆਂ ਆਪਾਂ ਸੀਟਾਂ ਹੁਣ ਐਨਾਲਾਈਜ਼ ਕੀਤੀਆਂ ਨੇ। ਹਰਸਿਮਰਤ ਕੌਰ ਬਾਦਲ ਤੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਇਲਾਵਾ ਸੀਟਾਂ ਰਹਿ ਗਈਆਂ ਪਿੱਛੇ ਗਿਆਰਾਂ। ਗਿਆਰਾਂ 'ਚ ਤੁਸੀਂ ਕਹਿ ਰਹੇ ਹੋ ਕਿ ਸੰਗਰੂਰ ਵਾਲੀ ਤੇ ਫਰੀਦਕੋਟ ਵਾਲੀ ਜਿਹੜੀ ਪੂਰਾ ਫਸਵਾਂ ਮੁਕਾਬਲਾ ਹੈ, ਤੇ ਰਹਿ ਗਈਆਂ ਨੌ, ਯਾਨੀ ਕਿ ਨੌ ਸੀਟਾਂ ਜਿਹੜੀਆਂ ਹੈ ਤੁਸੀਂ ਇੰਡੀਆ ਗੱਠਜੋੜ ਨੂੰ ਕਲੀਅਰ ਮੰਨ ਰਹੇ ਹੋ।
ਜੀ। ਨੌ ਵੀ ਹੋ ਸਕਦੀਆਂ ਉਹ ਸੀਟਾਂ, ਦਸ ਵੀ ਹੋ ਹੋ ਸਕਦੇ, ਗਿਆਰਾਂ ਵੀ ਹੋ ਸਕਦੀਆਂ, ਕਿਉਂਕਿ ਇੰਡੀਆ ਗੱਠਜੋੜ ਪੰਜਾਬ ਦੇ ਵਿੱਚੋਂ ਬਹੁਤ ਵਧੀਆ ਪਰਫਾਰਮੈਂਸ ਕਰਨ ਜਾ ਰਿਹਾ।
ਦਸ ਵੀ ਹੋ ਸਕਦੇ ਤੇ ਗਿਆਰਾਂ ਵੀ ਹੋ ਸਕਦੇ। ਹੂੰ ਕਰ ਰਿਹਾ। ਜੇ ਇਕੱਠੇ ਇਕੱਲੇ ਇਕੱਲੇ ਲੜਦੇ ਫਿਰ ਸ਼ਾਇਦ ਘਟ ਜਾਂਦੀਆਂ ਸੀਟਾਂ।
ਘਟ ਜਾਂਦੀਆਂ ਸੀਟਾਂ, ਫਿਰ ਸੀਟਾਂ ਘਟ ਜਾਣੀਆਂ।